ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਈਜ਼ੀ ਰਜਿਸਟਰੀ ਯੋਜਨਾ ਸ਼ੁਰੂ ਕਰਨ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਤੇ ਪਾਰਦਰਸ਼ੀ ਹੋ ਗਈ ਹੈ। ਹੁਣ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈ ਰਹੇ, ਕਿਉਂਕਿ ਤੁਸੀਂ ਇਹ ਪ੍ਰਕਿਰਿਆ ਘਰ ਬੈਠੇ ਹੀ ਸਿਰਫ ਅੜਤਾਲੀ ਘੰਟਿਆਂ ਵਿੱਚ ਪੂਰੀ ਕਰ ਸਕਦੇ ਹੋ। ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ, ਜਿਸ ਨਾਲ ਭ੍ਰਿਸ਼ਟਾਚਾਰ ਤੇ ਵੀ ਰੋਕ ਲੱਗੀ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ। ਇਹ ਉਪਰਾਲਾ ਪੰਜਾਬ ਸਰਕਾਰ ਵੱਲੋਂ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਦਾ ਫਾਇਦਾ ਹੁਣ ਵੱਡੀ ਗਿਣਤੀ 'ਚ ਲੋਕ ਲੈ ਰਹੇ ਹਨ।
ਮੈਂ ਰਜਿਸਟਰੀ ਕਰਾਉਣ ਲਈ ਆਇਆ ਸੀ, ਅੜਤਾਲੀ ਘੰਟੇ ਦੇ ਵਿੱਚ ਵਿੱਚ ਅਪਰੂਵਲ ਮਿਲ ਗਈ ਸੀ ਤੇ ਟਾਈਮ ਨਾਲ ਰਜਿਸਟਰੀ ਹੋਈ ਹੈ। ਵਿੱਚ ਵਿਚੋਲੀਆਪਨ ਬਿਲਕੁਲ ਖਤਮ ਹੋ ਗਿਆ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਤੇ ਟਾਈਮ ਨਾਲ ਬੰਦਾ ਵਿਹਲਾ ਹੋ ਜਾਂਦਾ ਜੀ।
ਸਰਕਾਰ ਦੁਆਰਾ ਜਿਹੜਾ ਈਜੀ ਰਜਿਸਟਰੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਇਹਦੇ ਨਾਲ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲੀਆਂ। ਸਭ ਤੋਂ ਪਹਿਲੀ ਗੱਲ, ਜਦੋਂ ਰਜਿਸਟਰੀ ਪ੍ਰੀ ਅਪਰੂਵਲ 'ਚ ਪਾਈ ਜਾਂਦੀ ਆ, ਵਿਦਇਨ ਫੋਰਟੀ ਏਟ ਆਵਰਸ ਅਸੀਂ ਉਹਨੂੰ ਅਪਰੂਵ ਕਰਨਾ ਹੁੰਦਾ ਜਾਂ ਉਹਦੇ ਉੱਤੇ ਕੋਈ ਓਬਜੈਕਸ਼ਨ ਲਾਉਣਾ ਹੁੰਦਾ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ।
Punjab ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਪੰਚਾਇਤ ਸੰਮਤੀ ਚੋਣਾਂ ਦਾ ਐਲਾਨ ਹੁਣ ਹੋ ਚੁੱਕਾ ਹੈ, ਤਾਂ ਉਸ ਦੇ ਲਈ ਵਿਭਾਗੀ ਤੌਰ ਦੇ ਉੱਤੇ ਵੀ ਪ੍ਰਸ਼ਾਸਨ ਨੇ ਤਿਆਰੀਆਂ ਜਿਹੜੀਆਂ ਨੇ ਉਹ ਕਹਿ ਦਈਏ ਕਿ ਖਿੱਚ ਲਈਆਂ ਨੇ। ਇਸ ਸਮੇਂ ਅਸੀਂ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਮੌਜੂਦ ਹਾਂ। ਇੱਥੇ ਤਹਿਸੀਲਦਾਰ ਰੋਬਨਜੀਤ ਕੌਰ ਮੇਰੇ ਨਾਲ ਮੌਜੂਦ ਨੇ, ਕਿਉਂਕਿ ਕੱਲ ਨੂੰ ਡੀਸੀ ਅੰਮ੍ਰਿਤਸਰ ਵੱਲੋਂ ਜਿਹੜਾ ਹੈਗਾ Returning ਅਫਸਰ ਜਿਹੜਾ ਹੈਗਾ ਬਾਬਾ ਬਕਾਲਾ ਨੂੰ ਲੈ ਕੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਮੈਮ, ਕਿੱਦਾਂ ਦੀ ਤਿਆਰੀ ਹੈਗੀ ਹੈ ਪਹਿਲਾਂ ਤਾਂ ਬਾਬਾ ਬਕਾਲਾ ਦੀ ਪੰਚਾਇਤ ਸਮਿਤੀ ਚੋਣ ਦੀ?
ਅ, ਜਿਵੇਂ ਕਿ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਸ ਦਾ ਜਿਹੜਾ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਜੋ ਕਿ ਚੌਦਾਂ ਤਰੀਕ ਨੂੰ ਮੁਕੰਮਲ ਹੋ ਰਹੀਆਂ ਨੇ ਤੇ ਜਿਸ ਦੀ ਗਿਣਤੀ ਸਤਾਰਾਂ ਤਰੀਕ ਨੂੰ ਹੋਵੇਗੀ। ਉਸ ਦੇ ਸੰਬੰਧ ਵਿੱਚ ਬਤੌਰ Returning ਅਫਸਰ ਬਾਬਾ ਬਕਾਲਾ ਸਾਹਿਬ ਪੰਚਾਇਤ ਸਮਿਤੀ ਰਈਏ ਦੀ ਆ, ਸਾਡੇ ਵੱਲੋਂ ਹਰ ਤਰੀਕੇ ਨਾਲ ਪ੍ਰੋਪਰ ਮੁਕੰਮਲ ਪ੍ਰਬੰਧ ਜਿਹੜੇ ਆ ਕੀਤੇ ਜਾ ਚੁੱਕੇ ਨੇ। ਜਿੱਦਾਂ ਕਿ ਪੰਚਾਇਤ ਸਮਿਤੀ ਵਿੱਚ ਸਾਡੇ ਕੋਲ ਕੁੱਲ ਉਨਾਸੀ ਵਿਲੇਜਸ ਨੇ, ਜਿਨ੍ਹਾਂ ਵਿੱਚ ਅਸੀਂ ਪੱਚੀ ਜ਼ੋਨ ਬਣਾ ਕੇ ਤੇ ਇੱਕ ਸੌ ਪੰਜਾਹ ਪੋਲਿੰਗ ਬੂਥਸ ਨੇ। ਹਰ ਇੱਕ ਪੋਲਿੰਗ ਬੂਥ ਦੀ ਰਿਪੋਰਟ ਲਈ ਜਾ ਚੁੱਕੀ ਆ, ਹਰ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਨੇ। ਹਰ ਤਰੀਕੇ ਦੀ ਟੀਮ, ਟ੍ਰੇਨਿੰਗ ਟੀਮਸ ਤੋਂ ਲੈ ਕੇ ਹਰ ਤਰ੍ਹਾਂ ਦਾ ਸੈੱਲ ਸਥਾਪਿਤ ਜਿਹੜਾ ਵਾ ਉਹ ਕੀਤਾ ਜਾ ਚੁੱਕਾ ਹੈ। ਕਿਸੇ ਵੀ ਤਰੀਕੇ ਦੀ ਕੋਈ ਵੀ ਲਾਪਰਵਾਹੀ ਇਲੈਕਸ਼ਨ ਵਿੱਚ ਵਰਤੀ ਨਹੀਂ ਜਾਵੇਗੀ ਅਤੇ ਹਰ ਤਰੀਕੇ ਦੀ ਅ, ਕਾਰਵਾਈ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਵੇਂ ਕਿ ਅੱਜ ਮਿਤੀ ਇੱਕ ਤਰੀਕ ਨੂੰ ਆ ਨੋਮੀਨੇਸ਼ਨਸ ਦੀ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ, ਜੋ ਕਿ ਚਾਰ ਤਰੀਕ ਤੱਕ ਫਾਈਨਲ ਆ। ਚਾਰ ਤਰੀਕ ਤੱਕ ਫੁੱਲ ਕੁੱਲ ਫਾਈਨਲ ਨੋਮੀਨੇਸ਼ਨਸ ਲਏ ਜਾਣਗੇ।
ਠੀਕ ਹੈ, ਉਹਦੇ ਵਿੱਚ ਉਹਦਾ ਜਿਹੜਾ ਹੈਗਾ ਵਾ ਰਿਕਰੂਟਮੈਂਟ ਹੋ ਗਈ ਔਰ ਸੈਕੰਡਲੀ ਇਹ ਹੈਗਾ ਵਾ ਕਿ ਜਿਹੜਾ ਤੁਸੀਂ ਕਿਹਾ ਕਿ ਨੋਮੀਨੇਸ਼ਨ ਅੱਜ ਸ਼ੁਰੂ ਹੋ ਗਈ ਹੈ, ਹੁਣ ਤੱਕ ਕਿਸ ਕੈਂਡੀਡੇਟ ਵੱਲੋਂ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀਆਂ ਗਈਆਂ ਆਪਣੀਆਂ?
ਅ, ਜਿਵੇਂ ਕਿ ਅੱਜ ਪਹਿਲਾ ਦਿਨ ਸੀਗਾ ਨੋਮੀਨੇਸ਼ਨਸ ਦਾ, ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਨੋਮੀਨੇਸ਼ਨਸ ਸੰਬੰਧੀ ਅ, ਫਾਈਲਾਂ ਸਾਡੇ ਕੋਲ ਆਉਣਗੀਆਂ, ਜਿਸ ਦਾ ਟਾਈਮਿੰਗ ਆ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ, ਜੋ ਕਿ ਉਪ ਮੰਡਲ ਮੈਜਿਸਟ੍ਰੇਟ ਦੀ ਕੋਰਟ ਵਿੱਚ ਲਏ ਜਾਣਗੇ। ਪਰ ਅੱਜ ਮਿਤੀ ਇੱਕ ਬਾਰਾਂ ਨੂੰ ਹਜੇ ਤੱਕ ਸਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਨੋਮੀਨੇਸ਼ਨ ਨਹੀਂ ਆਈ।
ਠੀਕ ਹੈ, ਕੋਈ ਹੋਰ ਤਿਆਰੀਆਂ ਜਿਹੜੀਆਂ ਕਹਿ ਦਈਏ ਕਿ ਪ੍ਰਸ਼ਾਸਨਿਕ ਅਮਲੇ ਵੱਲੋਂ ਜਿੱਦਾਂ ਕੀਤੀਆਂ ਗਈਆਂ? ਕਾਫੀ ਵਾਰ ਸਮੱਸਿਆ ਆਉਂਦੀ ਹੈਗੀ ਹੈ, ਸਟਾਫ ਨੂੰ ਲੈ ਕੇ ਵੀ ਆਉਂਦੀ ਹੈਗੀ ਹੈ ਜਦੋਂ ਤਾਇਨਾਤੀ ਹੁੰਦੀ ਹੈ, ਔਰ ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਜਿੱਥੇ ਬੂਥ ਹੈਗੇ ਆ, ਕੋਈ ਸੰਵੇਦਨਸ਼ੀਲ ਅ, ਜਿਹੜੇ ਬੂਥ ਹੈਗੇ ਨੇ ਉਹ ਤੁਹਾਡੇ ਧਿਆਨ ਦੇ ਵਿੱਚ ਨੇ, ਕੋਈ ਅਜਿਹੀ ਹੁਣ ਤੱਕ ਪ੍ਰਕਿਰਿਆ ਦੇ ਵਿੱਚ ਜਿਹੜਾ ਤੁਹਾਡੇ ਸਾਹਮਣੇ ਆਇਆ ਹੋਵੇ?
ਸਾਡੇ ਵੱਲੋਂ ਜਿਹੜੇ ਵੀ ਸੈਂਸਿਟਿਵ, ਹਾਈਪਰ ਸੈਂਸਿਟਿਵ ਬੂਥ ਹੁੰਦੇ ਨੇ, ਉਹਦੀ ਪੁਲਿਸ ਵੱਲੋਂ ਰਿਪੋਰਟ ਲਈ ਜਾ ਚੁੱਕੀ ਆ। ਉੱਥੇ ਜਿੱਥੇ ਵੀ ਸਾਡੇ ਕੋਲ ਜਿੰਨੇ ਹੋਣਗੇ, ਪੁਲਿਸ ਵੱਲੋਂ ਦੱਸੇ ਜਾਣਗੇ, ਉਹਦੇ ਮੁਤਾਬਕ ਉੱਥੇ ਜਿਹੜੇ ਨੇ ਡਬਲ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ। ਉਸ ਤੋਂ ਇਲਾਵਾ ਅਸੀਂ ਆਪਦੇ ਸੈਕਟਰ ਆਫੀਸਰਾਂ ਵੱਲੋਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਡੇਢ ਸੌ ਪੋਲਿੰਗ ਬੂਥ ਨੇ, ਡੇਢ ਸੌ ਪੋਲਿੰਗ ਬੂਥਸ ਉੱਤੇ ਅਸੀਂ ਆਪਣੇ ਹਰ ਤਰੀਕੇ ਦੇ ਪ੍ਰਬੰਧ, ਜਿਹੜੇ ਕਿ ਬੇਸਿਕ ਚੀਜ਼ਾਂ ਨੇ, ਭਾਵੇਂ ਉਹ ਇਲੈਕਟ੍ਰੀਸਿਟੀ ਆ, ਰੈਂਪ ਆ, ਲਾਈਟ ਆ, ਇਲੈਕਟ੍ਰੀਸਿਟੀ ਤੋਂ ਲੈ ਕੇ ਹਰ ਤਰੀਕੇ ਦਾ ਪ੍ਰਬੰਧ ਜਿਹੜਾ ਡੇਢ ਸੌ ਪੋਲਿੰਗ ਬੂਥਾਂ ਤੇ ਮੁਕੰਮਲ ਤੌਰ ਤੇ ਕੀਤਾ ਜਾ ਚੁੱਕਾ ਹੈ। ਤੇ ਰਹੀ ਗੱਲ ਸਟਾਫ ਦੀ, ਸਟਾਫ ਸਾਡੇ ਕੋਲ ਪੂਰੀ ਤਰ੍ਹਾਂ ਕੰਪਲੀਟ ਆ। ਜਿੱਥੇ ਜਿੱਥੇ ਜਿਨ੍ਹਾਂ ਜਿਨ੍ਹਾਂ ਦੀਆਂ ਜਿਹੜੀ ਜਿਹੜੀ ਟੀਮ ਇਲੈਕਸ਼ਨਸ ਜੋ ਵੀ ਜਿਹੜੇ ਜਿਹੜੇ ਸੈੱਲ ਸਥਾਪਿਤ ਕੀਤੇ ਗਏ ਨੇ, ਉੱਥੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ।
ਧੰਨਵਾਦ। ਤਾਂ ਕਹਿ ਸਕਦੇ ਹਾਂ ਕਿ ਜਿਮਨੀ ਚੋਣਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜਿਮਨੀ ਚੋਣਾਂ ਫਿਲਹਾਲ ਹਾਲ ਹੀ ਦੇ ਵਿੱਚ ਮੁਕੰਮਲ ਹੋਈਆਂ ਨੇ, ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਮੁੜ ਤੋਂ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਹੈਗਾ ਉਹ ਵੱਜ ਚੁੱਕਾ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਆਪਣੀ ਕਿਸਮਤ ਅਜਮਾਉਣਗੇ। ਔਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਹੁਣ ਤੱਕ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਿਸੇ ਵੀ ਉਮੀਦਵਾਰ ਉਮੀਦਵਾਰ ਵੱਲੋਂ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹ ਦਾਖਲ ਨਹੀਂ ਕੀਤੀ ਗਈ। DainikSavera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਪੰਚਾਇਤ ਸੰਮਤੀ ਚੋਣਾਂ ਦਾ ਐਲਾਨ ਹੁਣ ਹੋ ਚੁੱਕਾ ਹੈ, ਤਾਂ ਉਸ ਦੇ ਲਈ ਵਿਭਾਗੀ ਤੌਰ ਦੇ ਉੱਤੇ ਵੀ ਪ੍ਰਸ਼ਾਸਨ ਨੇ ਤਿਆਰੀਆਂ ਜਿਹੜੀਆਂ ਨੇ ਉਹ ਅ, ਕਹਿ ਦਈਏ ਕਿ ਖਿੱਚ ਲਈਆਂ ਨੇ। ਇਸ ਸਮੇਂ ਅਸੀਂ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਮੌਜੂਦ ਹਾਂ। ਇੱਥੇ ਤਹਿਸੀਲਦਾਰ ਰੋਬਨਜੀਤ ਕੌਰ ਮੇਰੇ ਨਾਲ ਮੌਜੂਦ ਨੇ, ਕਿਉਂਕਿ ਕੱਲ ਨੂੰ ਡੀਸੀ ਅੰਮ੍ਰਿਤਸਰ ਵੱਲੋਂ ਜਿਹੜਾ ਹੈਗਾ Returning ਅਫਸਰ ਜਿਹੜਾ ਹੈਗਾ ਬਾਬਾ ਬਕਾਲਾ ਨੂੰ ਲੈ ਕੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਮੈਮ, ਕਿੱਦਾਂ ਦੀ ਤਿਆਰੀ ਹੈਗੀ ਹੈ ਪਹਿਲਾਂ ਤਾਂ ਬਾਬਾ ਬਕਾਲਾ ਦੀ ਪੰਚਾਇਤ ਸਮਿਤੀ ਚੋਣ ਦੀ?
ਅ, ਜਿਵੇਂ ਕਿ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਦਾ ਜਿਹੜਾ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਜੋ ਕਿ ਚੌਦਾਂ ਤਰੀਕ ਨੂੰ ਮੁਕੰਮਲ ਹੋ ਰਹੀਆਂ ਨੇ ਤੇ ਜਿਸ ਦੀ ਗਿਣਤੀ ਸਤਾਰਾਂ ਤਰੀਕ ਨੂੰ ਹੋਵੇਗੀ। ਉਸ ਦੇ ਸੰਬੰਧ ਵਿੱਚ ਬਤੌਰ Returning ਅਫਸਰ ਬਾਬਾ ਬਕਾਲਾ ਸਾਹਿਬ ਪੰਚਾਇਤ ਸੰਮਤੀ ਰਈਆ ਦੀ ਆ, ਸਾਡੇ ਵੱਲੋਂ ਹਰ ਤਰੀਕੇ ਨਾਲ ਪ੍ਰੋਪਰ ਮੁਕੰਮਲ ਪ੍ਰਬੰਧ ਜਿਹੜੇ ਆ ਕੀਤੇ ਜਾ ਚੁੱਕੇ ਨੇ। ਜਿੱਦਾਂ ਕਿ ਪੰਚਾਇਤ ਸੰਮਤੀ ਵਿੱਚ ਸਾਡੇ ਕੋਲ ਕੁੱਲ ਉਨਾਸੀ ਵਿਲੇਜਸ ਨੇ, ਜਿਨ੍ਹਾਂ ਵਿੱਚ ਅਸੀਂ ਪੱਚੀ ਜ਼ੋਨ ਬਣਾ ਕੇ ਤੇ ਇੱਕ ਸੌ ਪੰਜਾਹ ਪੋਲਿੰਗ ਬੂਥਸ ਨੇ। ਹਰ ਇੱਕ ਪੋਲਿੰਗ ਬੂਥ ਦੀ ਰਿਪੋਰਟ ਲਈ ਜਾ ਚੁੱਕੀ ਆ, ਹਰ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਨੇ। ਹਰ ਤਰੀਕੇ ਦੀ ਟੀਮ, ਟ੍ਰੇਨਿੰਗ ਟੀਮਸ ਤੋਂ ਲੈ ਕੇ ਹਰ ਤਰ੍ਹਾਂ ਦਾ ਸੈੱਲ ਸਥਾਪਿਤ ਜਿਹੜਾ ਵਾ ਉਹ ਕੀਤਾ ਜਾ ਚੁੱਕਾ ਹੈ। ਕਿਸੇ ਵੀ ਤਰੀਕੇ ਦੀ ਕੋਈ ਵੀ ਲਾਪਰਵਾਹੀ ਇਲੈਕਸ਼ਨ ਵਿੱਚ ਵਰਤੀ ਨਹੀਂ ਜਾਵੇਗੀ ਅਤੇ ਹਰ ਤਰੀਕੇ ਦੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਵੇਂ ਕਿ ਅੱਜ ਮਿਤੀ ਇੱਕ ਤਰੀਕ ਨੂੰ ਆ ਨੋਮੀਨੇਸ਼ਨਸ ਦੀ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ, ਜੋ ਕਿ ਚਾਰ ਤਰੀਕ ਤੱਕ ਫਾਈਨਲ ਆ। ਚਾਰ ਤਰੀਕ ਤੱਕ ਫੁੱਲ ਕੁੱਲ ਫਾਈਨਲ ਨੋਮੀਨੇਸ਼ਨਸ ਲਏ ਜਾਣਗੇ।
ਠੀਕ ਹੈ, ਉਹਦੇ ਵਿੱਚ ਉਹਦਾ ਜਿਹੜਾ ਹੈਗਾ ਵਾ ਰਿਕਰੂਟਮੈਂਟ ਹੋ ਗਈ, ਔਰ ਸੈਕੰਡਲੀ ਇਹ ਹੈਗਾ ਵਾ ਕਿ ਜਿਹੜਾ ਤੁਸੀਂ ਕਿਹਾ ਕਿ ਨੋਮੀਨੇਸ਼ਨ ਅੱਜ ਸ਼ੁਰੂ ਹੋ ਗਈ ਹੈ, ਹੁਣ ਤੱਕ ਕਿਸ ਕੈਂਡੀਡੇਟ ਵੱਲੋਂ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀਆਂ ਗਈਆਂ ਆਪਣੀਆਂ?
ਜਿਵੇਂ ਕਿ ਅੱਜ ਪਹਿਲਾ ਦਿਨ ਸੀਗਾ ਨੋਮੀਨੇਸ਼ਨਸ ਦਾ, ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਨੋਮੀਨੇਸ਼ਨ ਸੰਬੰਧੀ ਫਾਈਲਾਂ ਸਾਡੇ ਕੋਲ ਆਉਣਗੀਆਂ, ਜਿਸ ਦਾ ਟਾਈਮਿੰਗ ਆ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ, ਜੋ ਕਿ ਉਪ ਮੰਡਲ ਮੈਜਿਸਟ੍ਰੇਟ ਦੀ ਕੋਰਟ ਵਿੱਚ ਲਏ ਜਾਣਗੇ। ਪਰ ਅੱਜ ਮਿਤੀ ਇੱਕ ਬਾਰਾਂ ਨੂੰ ਹਜੇ ਤੱਕ ਸਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਨੋਮੀਨੇਸ਼ਨ ਨਹੀਂ ਆਈ।
ਠੀਕ ਹੈ, ਕੋਈ ਹੋਰ ਤਿਆਰੀਆਂ ਜਿਹੜੀਆਂ ਕਹਿ ਦਈਏ ਕਿ ਪ੍ਰਸ਼ਾਸਨਿਕ ਅਮਲੇ ਵੱਲੋਂ ਜਿੱਦਾਂ ਕੀਤੀਆਂ ਗਈਆਂ? ਕਾਫੀ ਵਾਰ ਸਮੱਸਿਆ ਆਉਂਦੀ ਹੈਗੀ ਹੈ, ਸਟਾਫ ਨੂੰ ਲੈ ਕੇ ਵੀ ਆਉਂਦੀ ਹੈਗੀ ਹੈ ਜਦੋਂ ਤਾਇਨਾਤੀ ਹੁੰਦੀ ਹੈ, ਔਰ ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਜਿੱਥੇ ਬੂਥ ਹੈਗੇ ਆ, ਕੋਈ ਸੰਵੇਦਨਸ਼ੀਲ ਜਿਹੜੇ ਬੂਥ ਹੈਗੇ ਨੇ ਉਹ ਤੁਹਾਡੇ ਧਿਆਨ ਦੇ ਵਿੱਚ ਨੇ, ਕੋਈ ਅਜਿਹੀ ਹੁਣ ਤੱਕ ਪ੍ਰਕਿਰਿਆ ਦੇ ਵਿੱਚ ਜਿਹੜਾ ਤੁਹਾਡੇ ਸਾਹਮਣੇ ਆਇਆ ਹੋਵੇ?
ਸਾਡੇ ਵੱਲੋਂ ਜਿਹੜੇ ਵੀ ਸੈਂਸਿਟਿਵ, ਹਾਈਪਰ ਸੈਂਸਿਟਿਵ ਬੂਥ ਹੁੰਦੇ ਨੇ, ਉਹਦੀ ਪੁਲਿਸ ਵੱਲੋਂ ਰਿਪੋਰਟ ਲਈ ਜਾ ਚੁੱਕੀ ਆ। ਉੱਥੇ ਜਿੱਥੇ ਵੀ ਸਾਡੇ ਕੋਲ ਜਿੰਨੇ ਹੋਣਗੇ, ਪੁਲਿਸ ਵੱਲੋਂ ਦੱਸੇ ਜਾਣਗੇ, ਉਹਦੇ ਮੁਤਾਬਕ ਉੱਥੇ ਜਿਹੜੇ ਨੇ ਡਬਲ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ। ਉਸ ਤੋਂ ਇਲਾਵਾ ਅਸੀਂ ਆਪਦੇ ਸੈਕਟਰ ਆਫੀਸਰਾਂ ਵੱਲੋਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਡੇਢ ਸੌ ਪੋਲਿੰਗ ਬੂਥ ਨੇ, ਡੇਢ ਸੌ ਪੋਲਿੰਗ ਬੂਥਸ ਉੱਤੇ ਅਸੀਂ ਆਪਣੇ ਹਰ ਤਰੀਕੇ ਦੇ ਪ੍ਰਬੰਧ, ਜਿਹੜੇ ਕਿ ਬੇਸਿਕ ਚੀਜ਼ਾਂ ਨੇ, ਭਾਵੇਂ ਉਹ ਇਲੈਕਟ੍ਰੀਸਿਟੀ ਆ, ਰੈਂਪ ਆ, ਲਾਈਟ ਆ, ਇਲੈਕਟ੍ਰੀਸਿਟੀ ਤੋਂ ਲੈ ਕੇ ਹਰ ਤਰੀਕੇ ਦਾ ਪ੍ਰਬੰਧ ਜਿਹੜਾ ਡੇਢ ਸੌ ਪੋਲਿੰਗ ਬੂਥਾਂ ਤੇ ਮੁਕੰਮਲ ਤੌਰ ਤੇ ਕੀਤਾ ਜਾ ਚੁੱਕਾ ਹੈ। ਤੇ ਰਹੀ ਗੱਲ ਸਟਾਫ ਦੀ, ਸਟਾਫ ਸਾਡੇ ਕੋਲ ਪੂਰੀ ਤਰ੍ਹਾਂ ਕੰਪਲੀਟ ਆ। ਜਿੱਥੇ ਜਿੱਥੇ ਜਿਨ੍ਹਾਂ ਜਿਨ੍ਹਾਂ ਦੀਆਂ ਜਿਹੜੀ ਜਿਹੜੀ ਟੀਮ ਇਲੈਕਸ਼ਨਸ ਜੋ ਵੀ ਜਿਹੜੇ ਜਿਹੜੇ ਸੈੱਲ ਸਥਾਪਿਤ ਕੀਤੇ ਗਏ ਨੇ, ਉੱਥੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ।
ਧੰਨਵਾਦ। ਤਾਂ ਕਹਿ ਸਕਦੇ ਹਾਂ ਕਿ ਜਿਮਨੀ ਚੋਣਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜਿਮਨੀ ਚੋਣਾਂ ਫਿਲਹਾਲ ਹਾਲ ਹੀ ਦੇ ਵਿੱਚ ਮੁਕੰਮਲ ਹੋਈਆਂ ਨੇ, ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਮੁੜ ਤੋਂ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਹੈਗਾ ਉਹ ਵੱਜ ਚੁੱਕਾ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਆਪਣੀ ਕਿਸਮਤ ਅਜਮਾਉਣਗੇ। ਔਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਹੁਣ ਤੱਕ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਿਸੇ ਵੀ ਉਮੀਦਵਾਰ ਉਮੀਦਵਾਰ ਵੱਲੋਂ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹ ਦਾਖਲ ਨਹੀਂ ਕੀਤੀ ਗਈ। DainikSavera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਪੰਚਾਇਤ ਸੰਮਤੀ ਚੋਣਾਂ ਦਾ ਐਲਾਨ ਹੁਣ ਹੋ ਚੁੱਕਾ ਹੈ, ਤਾਂ ਉਸ ਦੇ ਲਈ ਵਿਭਾਗੀ ਤੌਰ ਦੇ ਉੱਤੇ ਵੀ ਪ੍ਰਸ਼ਾਸਨ ਨੇ ਤਿਆਰੀਆਂ ਜਿਹੜੀਆਂ ਨੇ ਉਹ ਕਹਿ ਦਈਏ ਕਿ ਖਿੱਚ ਲਈਆਂ ਨੇ। ਇਸ ਸਮੇਂ ਅਸੀਂ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਮੌਜੂਦ ਹਾਂ। ਇੱਥੇ ਤਹਿਸੀਲਦਾਰ ਰੋਬਨਜੀਤ ਕੌਰ ਮੇਰੇ ਨਾਲ ਮੌਜੂਦ ਨੇ, ਕਿਉਂਕਿ ਕੱਲ੍ਹ ਨੂੰ ਡੀਸੀ ਅੰਮ੍ਰਿਤਸਰ ਵੱਲੋਂ ਜਿਹੜਾ ਹੈਗਾ Returning ਅਫਸਰ ਜਿਹੜਾ ਹੈਗਾ ਬਾਬਾ ਬਕਾਲਾ ਨੂੰ ਲੈ ਕੇ ਇਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਮੈਮ, ਕਿੱਦਾਂ ਦੀ ਤਿਆਰੀ ਹੈਗੀ ਹੈ ਪਹਿਲਾਂ ਤਾਂ ਬਾਬਾ ਬਕਾਲਾ ਦੀ ਪੰਚਾਇਤ ਸਮਿਤੀ ਚੋਣ ਦੀ?
ਜਿਵੇਂ ਕਿ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਦਾ ਜਿਹੜਾ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਜੋ ਕਿ ਚੌਦਾਂ ਤਰੀਕ ਨੂੰ ਮੁਕੰਮਲ ਹੋ ਰਹੀਆਂ ਨੇ ਤੇ ਜਿਸ ਦੀ ਗਿਣਤੀ ਸਤਾਰਾਂ ਤਰੀਕ ਨੂੰ ਹੋਵੇਗੀ। ਉਸ ਦੇ ਸੰਬੰਧ ਵਿੱਚ ਬਤੌਰ Returning ਅਫਸਰ ਬਾਬਾ ਬਕਾਲਾ ਸਾਹਿਬ ਪੰਚਾਇਤ ਸੰਮਤੀ ਰਈਏ ਦੀ ਆ ਸਾਡੇ ਵੱਲੋਂ ਹਰ ਤਰੀਕੇ ਨਾਲ ਪ੍ਰੋਪਰ ਮੁਕੰਮਲ ਪ੍ਰਬੰਧ ਜਿਹੜੇ ਆ ਕੀਤੇ ਜਾ ਚੁੱਕੇ ਨੇ। ਜਿੱਦਾਂ ਕਿ ਪੰਚਾਇਤ ਸਮਿਤੀ ਵਿੱਚ ਸਾਡੇ ਕੋਲ ਕੁੱਲ ਉਨਾਸੀ ਵਿਲੇਜਸ ਨੇ, ਜਿਨ੍ਹਾਂ ਵਿੱਚ ਅਸੀਂ ਪੱਚੀ ਜ਼ੋਨ ਬਣਾ ਕੇ ਤੇ ਇੱਕ ਸੌ ਪੰਜਾਹ ਪੋਲਿੰਗ ਬੂਥਸ ਨੇ। ਹਰ ਇੱਕ ਪੋਲਿੰਗ ਬੂਥ ਦੀ ਰਿਪੋਰਟ ਲਈ ਜਾ ਚੁੱਕੀ ਆ, ਹਰ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਨੇ। ਹਰ ਤਰੀਕੇ ਦੀ ਟੀਮ, ਟ੍ਰੇਨਿੰਗ ਟੀਮਸ ਤੋਂ ਲੈ ਕੇ ਹਰ ਤਰ੍ਹਾਂ ਦਾ ਸੈੱਲ ਸਥਾਪਿਤ ਜਿਹੜਾ ਵਾ ਉਹ ਕੀਤਾ ਜਾ ਚੁੱਕਾ ਹੈ। ਕਿਸੇ ਵੀ ਤਰੀਕੇ ਦੀ ਕੋਈ ਵੀ ਲਾਪਰਵਾਹੀ ਇਲੈਕਸ਼ਨ ਵਿੱਚ ਵਰਤੀ ਨਹੀਂ ਜਾਵੇਗੀ ਅਤੇ ਹਰ ਤਰੀਕੇ ਦੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਵੇਂ ਕਿ ਅੱਜ ਮਿਤੀ ਇੱਕ ਤਰੀਕ ਨੂੰ ਆ ਨੋਮੀਨੇਸ਼ਨਸ ਦੀ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ, ਜੋ ਕਿ ਚਾਰ ਤਰੀਕ ਤੱਕ ਫਾਈਨਲ ਆ। ਚਾਰ ਤਰੀਕ ਤੱਕ ਫੁੱਲ ਕੁੱਲ ਫਾਈਨਲ ਨੋਮੀਨੇਸ਼ਨਸ ਲਏ ਜਾਣਗੇ।
ਠੀਕ ਹੈ, ਉਹਦੇ ਵਿੱਚ ਉਹਦਾ ਜਿਹੜਾ ਹੈਗਾ ਵਾ ਰਿਕਰੂਟਮੈਂਟ ਹੋ ਗਈ, ਔਰ ਸੈਕੰਡਲੀ ਇਹ ਹੈਗਾ ਵਾ ਕਿ ਜਿਹੜਾ ਤੁਸੀਂ ਕਿਹਾ ਕਿ ਨੋਮੀਨੇਸ਼ਨ ਅੱਜ ਸ਼ੁਰੂ ਹੋ ਗਈ ਹੈ, ਹੁਣ ਤੱਕ ਕਿਸ ਕੈਂਡੀਡੇਟ ਵੱਲੋਂ ਜਿਹੜਾ ਹੈਗਾ ਐਪਲੀਕੇਸ਼ਨ ਦਿੱਤੀਆਂ ਗਈਆਂ ਆਪਣੀਆਂ?
ਜਿਵੇਂ ਕਿ ਅੱਜ ਪਹਿਲਾ ਦਿਨ ਸੀਗਾ ਨੋਮੀਨੇਸ਼ਨਸ ਦਾ, ਇੱਕ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਨੋਮੀਨੇਸ਼ਨ ਸੰਬੰਧੀ ਫਾਈਲਾਂ ਸਾਡੇ ਕੋਲ ਆਉਣਗੀਆਂ, ਜਿਸ ਦਾ ਟਾਈਮਿੰਗ ਆ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ, ਜੋ ਕਿ ਉਪ ਮੰਡਲ ਮੈਜਿਸਟ੍ਰੇਟ ਦੀ ਕੋਰਟ ਵਿੱਚ ਲਏ ਜਾਣਗੇ। ਪਰ ਅੱਜ ਮਿਤੀ ਇੱਕ ਬਾਰਾਂ ਨੂੰ ਹਜੇ ਤੱਕ ਸਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਨੋਮੀਨੇਸ਼ਨ ਨਹੀਂ ਆਈ।
ਠੀਕ ਹੈ, ਕੋਈ ਹੋਰ ਤਿਆਰੀਆਂ ਜਿਹੜੀਆਂ ਕਹਿ ਦਈਏ ਕਿ ਪ੍ਰਸ਼ਾਸਨਿਕ ਅਮਲੇ ਵੱਲੋਂ ਜਦੋਂ ਕੀਤੀਆਂ ਗਈਆਂ? ਕਾਫੀ ਵਾਰ ਸਮੱਸਿਆ ਆਉਂਦੀ ਹੈਗੀ ਹੈ, ਸਟਾਫ ਨੂੰ ਲੈ ਕੇ ਵੀ ਆਉਂਦੀ ਹੈਗੀ ਹੈ ਜਦੋਂ ਤਾਇਨਾਤੀ ਹੁੰਦੀ ਹੈ, ਔਰ ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਜਿੱਥੇ ਬੂਥ ਹੈਗੇ ਆ, ਕੋਈ ਸੰਵੇਦਨਸ਼ੀਲ ਜਿਹੜੇ ਬੂਥ ਹੈਗੇ ਨੇ ਉਹ ਤੁਹਾਡੇ ਧਿਆਨ ਦੇ ਵਿੱਚ ਨੇ, ਕੋਈ ਅਜਿਹੀ ਹੁਣ ਤੱਕ ਪ੍ਰਕਿਰਿਆ ਦੇ ਵਿੱਚ ਜਿਹੜਾ ਤੁਹਾਡੇ ਸਾਹਮਣੇ ਆਇਆ ਹੋਵੇ?
ਸਾਡੇ ਵੱਲੋਂ ਜਿਹੜੇ ਵੀ ਸੈਂਸਿਟਿਵ, ਹਾਈਪਰ ਸੈਂਸਿਟਿਵ ਬੂਥ ਹੁੰਦੇ ਨੇ, ਉਹਦੀ ਪੁਲਿਸ ਵੱਲੋਂ ਰਿਪੋਰਟ ਲਈ ਜਾ ਚੁੱਕੀ ਆ। ਉੱਥੇ ਜਿੱਥੇ ਵੀ ਸਾਡੇ ਕੋਲ ਜਿੰਨੇ ਹੋਣਗੇ, ਪੁਲਿਸ ਵੱਲੋਂ ਦੱਸੇ ਜਾਣਗੇ, ਉਹਦੇ ਮੁਤਾਬਕ ਉੱਥੇ ਜਿਹੜੇ ਨੇ ਡਬਲ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ। ਉਸ ਤੋਂ ਇਲਾਵਾ ਅਸੀਂ ਆਪਦੇ ਸੈਕਟਰ ਆਫੀਸਰਾਂ ਵੱਲੋਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਡੇਢ ਸੌ ਪੋਲਿੰਗ ਬੂਥ ਨੇ, ਡੇਢ ਸੌ ਪੋਲਿੰਗ ਬੂਥਸ ਉੱਤੇ ਅਸੀਂ ਆਪਣੇ ਹਰ ਤਰੀਕੇ ਦੇ ਪ੍ਰਬੰਧ, ਜਿਹੜੇ ਕਿ ਬੇਸਿਕ ਚੀਜ਼ਾਂ ਨੇ, ਭਾਵੇਂ ਉਹ ਇਲੈਕਟ੍ਰੀਸਿਟੀ ਆ, ਰੈਂਪ ਆ, ਲਾਈਟ ਆ, ਇਲੈਕਟ੍ਰੀਸਿਟੀ ਤੋਂ ਲੈ ਕੇ ਹਰ ਤਰੀਕੇ ਦਾ ਪ੍ਰਬੰਧ ਜਿਹੜਾ ਡੇਢ ਸੌ ਪੋਲਿੰਗ ਬੂਥਾਂ ਤੇ ਮੁਕੰਮਲ ਤੌਰ ਤੇ ਕੀਤਾ ਜਾ ਚੁੱਕਾ ਹੈ। ਤੇ ਰਹੀ ਗੱਲ ਸਟਾਫ ਦੀ, ਸਟਾਫ ਸਾਡੇ ਕੋਲ ਪੂਰੀ ਤਰ੍ਹਾਂ ਕੰਪਲੀਟ ਆ। ਜਿੱਥੇ ਜਿੱਥੇ ਜਿਨ੍ਹਾਂ ਜਿਨ੍ਹਾਂ ਦੀਆਂ ਜਿਹੜੀ ਜਿਹੜੀ ਟੀਮ ਇਲੈਕਸ਼ਨਸ ਜੋ ਵੀ ਜਿਹੜੇ ਜਿਹੜੇ ਸੈੱਲ ਸਥਾਪਿਤ ਕੀਤੇ ਗਏ ਨੇ, ਉੱਥੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ।
ਧੰਨਵਾਦ। ਤਾਂ ਕਹਿ ਸਕਦੇ ਹਾਂ ਕਿ ਜਿਮਨੀ ਚੋਣਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜਿਮਨੀ ਚੋਣਾਂ ਫਿਲਹਾਲ ਹਾਲ ਹੀ ਦੇ ਵਿੱਚ ਮੁਕੰਮਲ ਹੋਈਆਂ ਨੇ, ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਮੁੜ ਤੋਂ ਪੰਚਾਇਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਬਿਗਲ ਜਿਹੜਾ ਹੈਗਾ ਉਹ ਵੱਜ ਚੁੱਕਾ ਹੈ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਆਪਣੀ ਕਿਸਮਤ ਅਜਮਾਉਣਗੇ। ਔਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਹੁਣ ਤੱਕ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਿਸੇ ਵੀ ਉਮੀਦਵਾਰ ਉਮੀਦਵਾਰ ਵੱਲੋਂ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹ ਦਾਖਲ ਨਹੀਂ ਕੀਤੀ ਗਈ। DainikSavera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ।